ਆ ਜਿਹੜੇ ਜਿਹੜੇ ਐਨਆਰਆਈ ਭਰਾ ਆਪਣੇ ਪੰਜਾਬ ਨੂੰ ਆਪਣੇ ਪਿੰਡ ਨੂੰ ਸੋਹਣਾ ਬਣਾਉਣਾ ਚਾਹੁੰਦੇ ਆ ਨਾ ਆ ਉੱਤੇ ਵੀਡੀਓ ਚੱਲ ਰਹੀ ਹੈ ਕਰ ਧਿਆਨ ਦੇ ਨਾਲ ਵੇਖਿਓ ਤੁਸੀਂ ਚਾਹੁੰਦੇ ਆ ਕਿ ਪਿੰਡ ਵਿੱਚ ਬੂਟੇ ਲਾਈਏ ਘਾਹ ਲਾਈਏ ਗਰਾਊਂਡਾਂ ਬਣਾਈਏ ਫੁਲਵਾੜੀਆਂ ਲਾਈਏ ਪਾਣੀ ਦਾ ਨਿਕਾਸ ਕਰੀਏ ਆ ਇੱਕ ਪ੍ਰਸ਼ਾਦ ਮਿਲਿਆ ਸਾਡੇ ਬਟਾਲੇ ਦੇ ਪਿੰਡ ਕੋਲ ਆ ਬੂਲੇਵਾਲ ਜਿੱਥੋਂ ਦਾ ਐਨਆਰਆਈ ਸਾਹ ਬੂਲੇਵਾਲੀਆ ਸਾਰੀ ਜ਼ਿੰਦਗੀ ਦੀ ਕਮਾਈ ਉਹਨੇ ਬੰਦੇ ਨੇ ਆਪਣੇ ਪਿੰਡ ਦੇ ਲਾਤੀ ਕਿ ਪਿੰਡ ਮੇਰਾ ਪੰਜਾਬ ਦਾ ਮੇਰੇ ਗਰਦਾਸਪੁਰ ਦਾ ਇੱਕ ਨੰਬਰ ਦੇ ਵੇਖਣ ਨੂੰ ਮਿਲੇ ਜਿੱਥੇ ਸ਼ਾਮੀ ਬਜ਼ੁਰਗ ਸ਼ਾਮੇ ਬਹਿਣ ਆਹ ਫਾਲ ਖਾਣ ਆਹ ਠੰਡੀਆਂ ਹਵਾਵਾਂ ਲੈਣ ਆਹ ਨਜ਼ਾਰੇ ਲੈਣ ਤੇ ਜੇ ਕੋਈ ਪਿੰਡੋਂ ਜਵਾਈ ਭਾਈ ਆਏ ਕੋਈ ਰਿਸ਼ਤੇਦਾਰ ਆਵੇ ਤੇ ਵੇਖ ਕੇ ਕਵੇ ਕੋਈ ਘੁੰਮਣ ਫਿਰਨ ਵਾਲਾ ਐਨ ਆਰ ਆਈ ਆਵੇ ਤੇ ਵੇਖ ਕੇ ਕਵੇ ਵਾਹ ਸੋਲਿਓ ਇਹਨੂੰ ਸਵਰਗ ਕਹਿੰਦੇ ਪੰਜਾਬ ਦੇ ਵਿੱਚ ਇਸ ਵੀਰ ਨਾਲ ਜੋ ਹੋਇਆ ਕਮੰਡ ਤੁਸੀਂ ਆਪੇ ਕਰਕੇ ਦੱਸਣਾ ਕਿ ਆਪਣੇ ਜਿਹੜੇ ਪਿੰਡਾਂ ਦੇ ਵਿੱਚ ਨਿੱਕੀ ਸੋਚ ਦੇ ਲੋਕ ਆ ਉਹ ਕਦੀ ਵੀ ਨਹੀਂ ਸੁਧਰ ਸਕਦੇ ਨਾ ਕਦੀ ਤਰੱਕੀ ਕਰ ਸਕਦੇ ਆ ਕੋਚਰ ਪਹਿਲਾਂ ਸਾਡੀ ਸਾਹ ਵੀਰ ਬੋਲੇਵਾਲ ਨਾਲ ਗੱਲ ਹੋਈ ਜਿਹੜੀ ਤੁਸੀਂ ਤਸਵੀਰ ਵੇਖੀ ਆ ਫੋਟੋ ਵੇਖ ਰਹੇ ਆ ਸਾਹ ਬੁੱਲੇਵਾਲ ਵੀਰ ਨੇ ਨਾਰਵੇ ਤੋਂ ਜਿੰਨੀ ਕਮਾਈ ਕੀਤੀ ਆ ਪਿੰਡ ਦੇ ਸੱਪੜ ਸਾਫ਼ ਕਰਾਏ ਉੱਥੇ ਮਸ਼ੀਆਂ ਪੁਆਈਆਂ ਮੜੀਆਂ ਦੇ ਵਿੱਚ ਬਾਗ ਬੂਟੇ ਲਾਤੇ ਸੜਕਾਂ ਦੇ ਆਲੇ-ਦੁਆਲੇ ਫੁੱਲਾਂ ਦੇ ਬੂਟੇ ਫਲਾਂ ਦੇ ਬੂਟੇ ਹਜ਼ਾਰਾਂ ਦੀ ਤਦਾਦ ਵਿੱਚ ਲਵਾਏ ਆ ਤੇ ਬਾਬਿਓ ਦੂਰੋਂ-ਦੂਰੋਂ ਪੇਜਾਂ ਵਾਲੇ ਆ ਚੈਨਲਾਂ ਵਾਲੇ ਜਾ ਕੇ ਇੰਟਰਵਿਊ ਕਰਦੇ ਆ ਤੇ ਪੰਘੂੜੇ ਲਾਤੇ ਬੱਚਿਆਂ ਵਾਸਤੇ ਤਿੰਨ ਵਰਕਰ ਰੱਖੇ ਆ ਬਾਈ ਦੀ ਤਨਖਾਹ ਤੇ ਕਿ ਜਿਹੜੇ ਬੂਟਿਆਂ ਦੀ ਰਾਖੀ ਕਰਦੇ ਆ ਜਿਹੜੇ ਸਾਫ-ਸਫਾਈ ਕਰਦੇ ਆ ਜਿਹੜੇ ਪਾਣੀ ਪਾਉਂਦੇ ਆ ਤੇ ਹੋਇਆ ਵੀਰ ਨਾਲ ਕੀ ਕੀ ਸਿਲਾ ਮਿਲਿਆ ਸੁਣਿਓ ਇਹ ਜਿੱਥੇ ਆ ਬੂਟੇ ਤੁਸੀਂ ਵੇਖ ਰਹੇ ਆ ਕਿਸੇ ਸਰਾਰਤੀ ਅਨਸਰ ਨੇ ਪਿੰਡ ਦੇ ਨਹੀਂ ਬਾਈ ਜੀ ਅੱਗ ਲਾ ਕੇ ਸਾਰੇ ਬੂਟੇ ਫਲਾਂ ਵਾਲੇ ਸਾੜਦੇ ਆ ਗਰਦਾਸ ਮੰਨਦਾ ਗਾਣਾ ਨਾ ਅੰਬਰ ਵੇਡ ਨਾ ਛੁੱਟੇ ਪਲਹਾਰੇ ਬੂਟੇ ਤੇ ਪੁੱਤ ਕਦੀ ਨਾ ਲਾਇਏ ਨਸ਼ੇ ਛੂਟੇ ਤੇ ਇਹਨਾਂ ਰੁੱਖਾਂ ਦਾ ਕੋਈ ਕਸੂਰ ਨਹੀਂ ਨਾ ਇਹ ਆਕਸੀਜਨ ਦਿੰਦੇ ਆ ਬੰਦੇ ਦੀ ਜ਼ਿੰਦਗੀ ਬਧਾਉਂਦੇ ਆ ਬਾਈ ਜੀ ਲੱਗਾ ਪਤਾ ਕਿ ਇੱਥੇ ਕੁਝ ਲੋਕ ਇੰਨਾ ਫਲਾਂ ਦੇ ਬੂਟਿਆਂ ਦੇ ਵਿੱਚ ਆ ਕੇ ਡੰਗਰ ਚਾਰਦੇ ਸੀ ਮੱਝਾਂ ਕੱਟੇ ਬੱਛੇ ਤੇ ਬਾਜੀ ਕੋਈ ਫੁੱਲ ਬੂਟਾ ਟੋੜਦਾ ਹੀ ਕੋਈ ਕੋਸ਼ ਹੁੰਦਾ ਹੀ ਤੇ ਸਾਹਬ ਬਾਜੀ ਨੇ ਕੀਤਾ ਕਿ ਜਿਹੜੀ ਇਹ ਗਰਾਊਂਡ ਕੀਤੀ ਆ ਤਿਆਰ ਇੱਕ ਸਾਫ਼ ਸੁਥਰੀ ਵਾਸਤੇ ਆ ਇੱਥੇ ਇਹ ਨਹੀਂ ਕਿ ਕੁੱਤੇ ਹਗਾ ਪਾਉਣ ਜਾਂ ਡੰਗਰ ਫੋਸ ਕਰਨ ਜਾਂ ਗੰਦਮੰਦ ਪਾਉਣ ਜਿੰਨੇ ਮਿਹਨਤ ਕੀਤੀ ਉਹਨੇ ਸੋਚ ਸਮਝ ਕੇ ਕੀਤੀ ਆ ਬਾਜੀ ਨੇ ਰਾਉਂਡ ਅਪ ਪਵਾ ਕੇ ਤਾਂ ਕਾ ਜਿਹੜਾ ਲੱਗ ਲੱਗ ਸਾਰਾ ਝਾੜਦਾ ਪੀ ਯਾਰ ਅੱਜ ਇੱਕ ਨੇ ਡੰਗਰ ਚਾਰਨਾ ਆਇਆ ਕੱਲ ਨੂੰ ਦੋ ਆਉਣਗੇ ਪਰਸੋਂ ਬੂਟਿਆਂ ਨਾ ਬਨਣਗੇ ਇਹ ਜਿਹੜੀ ਨੇਚਰਲੀ ਬਿਊਟੀ ਆ ਵੀ ਸਾਰੀ ਖਰਾਬ ਹੋਊਗੀ ਤੇ ਤਾਂ ਹੋਰ ਚਾਰ ਲੋ ਕਿ ਇੱਥੇ ਝਾਰਨੇ ਆਉਂਦੇ ਆ ਉਹ ਬਾਈ ਨੇ ਕੀਤਾ ਰਾਉਂਡ ਅਪ ਉਹ ਆ ਗਿਆ ਤੇ ਕਹਾ ਸਾੜਤਾ ਵੀ ਜਦੋਂ ਸਕਾਰਤਾ ਵੀ ਚੱਲ ਇਹ ਮੇਰਾ ਨੁਕਸਾਨ ਨਾ ਹੋਵੇ ਮੈਂ ਤੇ ਦੂਰ ਬੈਠਾ ਵਾਂ ਸੱਤ ਸਮੁੰਦਰੋਂ ਪਾਰ ਕਿ ਬਹੁਤ ਵੱਡੀ ਗੱਲ ਮਾੜੀ ਆ ਉਹ ਕਿਤੇ ਪਤਾ ਲੱਗਾ ਜੀ ਗੁੱਸੇ ਦੇ ਵਿੱਚ ਆਏ ਕੁਝ ਸ਼ਰਾਰਤੀ ਲੋਕਾਂ ਨੇ ਰਾਤ ਨੂੰ ਹੁਣ ਗਰਮੀਆਂ ਨੇ ਦਿਨ ਚੱਲਣ ਦੇ ਓ ਘਾਹ ਤੇ ਛੁੱਟੀ ਸੈਕਟਰ ਜਾਂ 30 ਦੀ ਛੁੱਟੀ ਤੇ ਬਾਪਿਓ ਤੜ-ਤੜ ਘਰਾਤੀ ਐ ਜਿਹਦੇ ਵਿੱਚ ਘਾਹ ਗਈ ਸੜਨਾ ਸੀ ਜਿਹੜੇ ਫਲ ਫਲ ਵਾਲੇ ਬੂਟੇ ਸੀਗੇ ਉਹ ਵੀ ਸੜ ਗਏ ਫਲ ਵਾਲੇ ਬੂਟੇ ਰੁੱਖ ਲੋ ਥੜ ਲੱਗਿਆ ਏਦਾਂ ਮਹਿਸੂਸ ਕਰਿਓ ਕਿ ਜਿਦਾਂ ਇੱਕ ਗਰਭਵਤੀ ਔਰਤ ਨੂੰ ਅੱਗ ਲਾ ਕੇ ਸਾੜ ਦੇਣਾ ਕਿਉਂਕਿ ਬੋਲ ਨਹੀਂ ਸਕਦੇ ਉਹ ਕਹਿ ਨਹੀਂ ਸਕਦੇ ਸੋ ਇਸ ਕਰਕੇ ਤੁਸੀਂ ਮਹਿਸੂਸ ਕਰ ਸਕਦੇ ਆ ਜਦ ਪਤਾ ਲੱਗਾ ਮਾਤਾ ਜੀ ਨੂੰ ਮਾਤਾ ਜੀ ਨੇ ਆਨੇ ਫਿਰ ਰੌਲੀ ਪਾਈ ਆ ਪਿੰਡ ਦੇ ਕੁਝ ਲੋਕ ਆਏ ਅੱਗ ਬੁਝਾਈ ਸਾਰਾ ਕੁਝ ਖਤਮ ਕਰ ਦਿੱਤਾ ਗਿਆ ਪਰ ਸੋਚ ਕੇ ਵੇਖੋ ਕਿ ਇਹ ਐਨਆਰਆਈ ਕਦੇ ਪੰਜਾਬ ਵੱਲ ਮੁਹਰੂ ਕਰੂਗਾ ਇਹ ਐਨਆਰਆਈ ਨੇ ਲੈਣਾ ਕੀ ਆ ਇਹ ਪੰਜਾਬ ਘਾਤੋਂ ਛੱਡ ਕੇ ਆਏ ਆ ਇੱਥੇ ਜੇ ਤੁਸੀਂ ਸੱਤ ਸਮੁੰਦਰੋਂ ਪਾਰ ਆਏ ਆ ਇੱਥੇ ਤੁਸੀਂ ਦੇਖਿਓ ਆ ਗੋਰਿਆਂ ਦੀਆਂ ਘਰਾਂ ਦੇ ਵਿੱਚ ਕਿਦਾਂ ਫਲ ਬੂਟੇ ਹਰ ਚੀਜ਼ ਹਰੀ ਕੀਤੀ ਹੋਈ ਆ ਇਹਨਾਂ ਤੋਂ ਕੁਝ ਸਿੱਖਿਆ ਤੇ ਅੱਜ ਵੀ ਬੂਟਿਆਂ ਦੇ ਲੰਗਰ ਲਾਈ ਜਾਂਦੇ ਆ ਪਰ ਹੁਣ ਅਸੀਂ ਖਰਾਬ ਕਰ ਲਈ ਪਾਣੀ ਅਸੀਂ ਖਰਾਬ ਕਰ ਲਿਆ ਸਾਡੇ ਪੱਲੇ ਕੁਛ ਨਹੀਂ ਰਹਿ ਗਿਆ ਲੱਖੇ ਸਧਾਣੇ ਹੋਣੀ ਗੁਰ ਗੁਰਬਾਜ ਚੰਦ ਬਾਜੇ ਵਾਲੇ ਕਿੰਨੇ ਜਿਹੜੇ ਇਹੋ ਜਿਹੇ ਸੇਵਾ ਸੁਸਾਇਟੀ ਆ ਜਿਹੜੇ ਬੂਟਿਆਂ ਦੇ ਲੰਗਰ ਲਾ ਰਹੇ ਆ ਤੇ ਇਸ ਵੀਰ ਨੇ ਅਫਸੋਸ ਕਰਨਾ ਮੰਨਦਾ ਵੀ ਜੋ ਪਿਛਲੀ ਵਾਰ ਵੀ ਕਿਸੇ ਨੇ 나ੜ ਨੂੰ ਆਗ ਲਾਈ ਸੀ ਤੇ ਸਾਰਾ ਇਹਦਾ ਬਾਗ ਬੂਟਾ ਸਾੜ ਕੇ ਰਹਿ ਦਿੱਤਾ ਸੀ ਉਹ ਬਾਈ ਨੇ ਦੋ ਦਿਨ ਰੋਟੀ ਨਹੀਂ ਖਾਦੀ ਇਨਾ ਅਫਸੋਸ ਕਰ ਰਿਹਾ ਤੇ ਜੇ ਕੋਈ ਹੋਰ ਐਨ ਆਰ ਆਈ ਵੀ ਵੀਰ ਜੇ ਮਨ ਚ ਆਉਂਦੀ ਨਾ ਪੰਜਾਬ ਪਿੰਡ ਜਾ ਕੇ ਇਦਾਂ ਸੋਚਾਂ ਇਹ ਪ੍ਰਸ਼ਾਦ ਤੁਹਾਨੂੰ ਨਾ ਮਿਲ ਜੇ ਸਾਨੂੰ ਵੀ ਇੱਕ ਦੋ ਵਾਰ ਮਿਲਿਆ ਪਰ ਸਾਹਿਬ ਵੀਰ ਆ ਜਿਹੜੀ ਤਸਵੀਰ ਵੇਖ ਰਿਹਾ ਬਾਈ ਨਾ ਆਏ ਦਿਨ ਕੋਈ ਨਾ ਕੁਝ ਗਲਤ ਹੁੰਦਾ ਨਾਰਵੇਜ ਬੈਠਾ ਯੂਰਪ ਦੇ ਵਿੱਚ ਇਹ ਫੋਟੋਆਂ ਵੀਡੀਓ ਭੇਜੀਆਂ ਗਈਆਂ ਵੀ ਬਾਈ ਸਾਡਾ ਦੇਖੋ ਕੀ ਕਰ ਰਿਹਾ ਇਹ ਇੱਕ ਮੈਸੇਜ ਆ ਕਿ ਵਾਕਿਆ ਹੀ ਉਹਨਾਂ ਆਗ ਲਾ ਕੇ ਚੰਗਾ ਕੀਤਾ ਕਿ ਜਾਂ ਸਾਹਿਬ ਬੁੱਲੇ ਵਾਲੇ ਗਲਤ ਕਰ ਰਿਹਾ ਕਮੈਂਟ ਜ਼ਰੂਰ ਕਰਿਓ